Hello ਜੀ, happy birthday ਬਾਬੂ। ਅੱਧਾ ਕਰੀਦਾ happy birthday.
Thank you.
ਬਾਅਦ ਚੋਂ ਕਦੋਂ ਕਹਿੰਦੇ ਅਜੇ ਨਹੀਂ ਕਰਨਾ, ਮੈਂ ਬਾਅਦ ਚੋਂ ਕਰਨਾ। ਚਲਾ ਮੈਂ ਤਿਆਰ ਕਰਾਂ ਯਾਰ।
ਬਟਨ ਬੰਦ ਕਰੀਏ ਮਾੜਾ
Happy birthday.
Happy birthday.
ਇੱਕ ਬਟਨ Birthday
ਉਹ ਕਹਿਣ ਡਿਆ।
ਤੁਸੀਂ ਬਟਨ ਨਹੀਂ ਹੈਗਾ ਤੇਰੇ।
ਨਹੀਂ, ਉਹ ਉੱਥੇ ਹੈ ਨਹੀਂ, ਉੱਪਰ ਨਹੀਂ ਹੈਗਾ।
ਨਹੀਂ ਹੈਗਾ ਯਾਰ, ਤੋੜਤਾ ਮੈਂ।
ਚੱਲ ਚੱਲੀਏ।
ਤਾਂ ਮੰਮਾ ਨੂੰ ਪਾਰੀ ਕਰ ਦੇ। ਹੈਪੀ ਬਰਥਡੇ ਮਿੱਠੂ।
ਓਏ।
ਮਿੱਠੂ, ਬਿਸ਼ੂ ਦਾ ਬਰਥਡੇ ਹੈ, ਬਰਥਡੇ ਬਰਥਡੇ ਅੱਜ, ਪਤਾ ਹੈ ਤੁਹਾਡੀਆਂ। ਤੇ ਫਰੈਂਡਸ, ਇੱਥੇ ਬਿਸ਼ੂ ਸਕੂਲ ਚਲਾ ਗਿਆ ਤੇ ਮੈਂ ਵੀ ਖਾਣਾ ਵਗੈਰਾ ਬਣਾ ਲਿਆ। ਬਿਸ਼ੂ ਦੇ ਪਾਪਾ ਨੇ ਖਾਣਾ ਖਾ ਲਿਆ ਔਰ ਇੱਥੇ ਮੈਂ ਵੀ ਖਾਣਾ ਖਾ ਲਵਾਂਗੀ। ਮੈਂ ਆਪਣੀ ਰੋਟੀ ਰੱਖ ਲਈ ਹੈ। ਇਹਦੇ ਨਾਲ ਨਾ ਮੈਂ ਬਿਸ਼ੂ ਵਾਸਤੇ ਤੁਹਾਨੂੰ ਦਿਖਾਉਂਦੀ ਹਾਂ, ਆ ਚਨੇ ਨਾ ਥੋੜ੍ਹੇ ਜਿਹੇ, ਜਿੱਦਾਂ ਰਾਤੀ ਕਾਲੇ ਚਨੇ ਬਣਾਏ ਸੀ ਤੇ ਉਹਦੇ ਵਿੱਚੋਂ ਨਾ ਮੈਂ ਰੱਖ ਲਏ ਸੀਗੇ, ਤੇ ਉਹਨੂੰ ਮੈਂ ਘੀ ਦੇ ਅੰਦਰ ਨਾ ਫਰਾਈ ਕਰ ਦਿੱਤਾ ਤੇ ਨਾਲ ਬਿਸ਼ੂ ਨੂੰ ਦੋ ਪੂੜੀਆਂ ਬਣਾ ਦਿੱਤੀਆਂ। ਤੇ ਆਪਣੇ ਲਈ ਮੈਂ ਸਿੰਪਲ ਰੋਟੀ ਬਣਾਈ ਹੈ, ਮਤਲਬ ਕਿ ਪਰੌਂਠੀ ਟਾਈਪ ਹੀ ਅੱਜ ਬਣਾ ਲਈ, ਤਾਂ ਮੈਂ ਸਿੰਪਲ ਹੀ ਖਾਂਦੀ ਹਾਂ। ਤੇ ਬਿਸ਼ੂ ਅੱਜ ਟਿਫਨ ਵੀ ਨਹੀਂ ਲੈ ਕੇ ਗਿਆ ਕਿਉਂਕਿ ਬਰਥਡੇ ਦੇ ਚਾਅ ਚਾਅ 'ਚ ਮੈਂ ਕਿਹਾ ਚੱਲ ਬਾਅਦ ਵਿੱਚ ਤੈਨੂੰ ਪੂੜੀ ਬਣਾ ਕੇ ਤੇ ਮੈਂ ਪਾਪਾ ਦੇ ਹੱਥ ਨਾਲ ਭੇਜ ਦਾਂਗੀ, ਤੇ ਕਹਿੰਦਾ ਓਕੇ ਮੰਮਾ। ਤੇ ਹੁਣ ਉਹਦੇ ਪਾਪਾ ਜਾਣਗੇ ਤੇ ਉਹਨੂੰ ਟਿਫਨ ਦੇ ਕੇ ਆ ਜਾਣਗੇ ਸਕੂਲ 'ਚ ਹੀ। ਤੇ ਉਹਨਾਂ ਨੇ ਖਾਣਾ ਖਾ ਲਿਆ ਖੁਦ। ਥੋੜ੍ਹਾ ਬਹੁਤਾ ਜੋ ਵੀ ਮੈਂ ਹਲਕਾ ਜਿਹਾ ਡੈਕੋਰੇਟ ਕਰਨਾ, ਹਲਕਾ ਜਿਹਾ ਡੈਕੋਰੇਟ ਕਰ ਲਾਂਗੀ ਤੇ ਫਿਰ ਆਪਾਂ ਖਾਵਾਂਗੇ ਖਾਣਾ। ਹੁਣ ਪਹਿਲਾਂ ਖਾਣਾ ਖਾਵਾਂਗੇ, ਫਿਰ ਜੋ ਵੀ ਹੋਏਗਾ ਥੋੜ੍ਹਾ ਬਹੁਤ ਜਿੰਨਾ ਕੁ ਵੀ ਹੋਏਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਚਲੋ ਮੈਂ ਹੁਣ ਖਾਣਾ ਖਾ ਲੈਂਦੀ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਕਿਚਨ ਦੇਖੋ ਪੂਰੀ ਫੈਲੀ ਪਈ ਹੈ ਇਸ ਟਾਈਮ ਤੇ। ਕਿਚਨ ਦਾ ਕੋਈ ਹਾਲ ਨਹੀਂ ਰਸੋਈ ਦਾ। ਜਦੋਂ ਖਾਣਾ ਬਣਾਓ ਨਾ ਉਸ ਟਾਈਮ ਕੁਝ ਸਮਝ ਨਹੀਂ ਲੱਗਦੀ ਕਿ ਕੀ ਕਰਨਾ ਕੀ ਨਹੀਂ ਕਰਨਾ, ਕੀ ਕਰਨਾ। ਦੇਖੋ ਪੂਰੀ ਰਸੋਈ ਕਿੰਨਾ ਬਿਖਰੀ ਪਈ ਹੈ। ਬਸ ਇਹਨੂੰ ਸਾਰਿਆਂ ਨੂੰ ਸਾਫ਼ ਕਰ ਲਾਂਗੀ, ਉਸ ਤੋਂ ਬਾਅਦ ਦੇਖ ਮਿਲਾਂਗੇ ਤੁਹਾਨੂੰ। ਇੱਥੇ ਫਰੈਂਡਸ ਮੈਂ ਕਰ ਲਾਂਗੀ ਫਟਾਫਟ ਘਰ ਦੀ ਕਲੀਨਿੰਗ, ਮਤਲਬ ਕਿ ਕਿਉਂਕਿ ਕੰਮ ਬਹੁਤ ਜ਼ਿਆਦਾ ਅੱਜ ਤੇ ਵਿਹੜਾ ਵੀ ਇੰਨਾ ਗੰਦਾ ਨਹੀਂ ਹੈਗਾ, ਸਾਫ਼ ਆ, ਕਿਉਂਕਿ ਕੱਲ੍ਹ ਮੈਂ ਸਾਰਾ ਧੋਤਾ ਸੀਗਾ। ਇੱਥੇ ਫਟਾਫਟ ਮੈਂ ਆਪਣੇ ਝਾੜੂ ਵਗੈਰਾ ਜਲਦੀ ਜਲਦੀ ਲਗਾ ਲਏ ਹੋਏ ਨੇ ਅਤੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਮੈਨੂੰ ਅੱਜ ਕਲੀਨਿੰਗ ਕਰਨ 'ਤੇ, ਕਿਉਂਕਿ ਕੱਲ੍ਹ ਹੀ ਮੈਂ ਜ਼ਿਆਦਾ ਸਫਾਈਆਂ ਕਰ ਲਈਆਂ ਸੀਗੀਆਂ। ਉਸ ਤੋਂ ਬਾਅਦ ਨਾ ਗਰਮੀ ਬਹੁਤ ਜ਼ਿਆਦਾ ਅਤੇ ਮੈਂ ਨਾ ਰੁਕ ਰੁਕ ਕੇ ਨਾ ਪਾਣੀ ਪੀਂਦੀ ਪਈ ਸੀ, ਗੁੰਮਾ ਲੱਗਾ ਹੋਇਆ ਸੀਗਾ, ਕੰਮ ਨਹੀਂ ਸੀ ਹੁੰਦਾ। ਝਾੜੂ ਲਗਾਇਆ, ਫਿਰ ਪਾਣੀ ਪੀਣ ਲੱਗ ਗਈ। ਉਸ ਤੋਂ ਬਾਅਦ ਦੇਖਿਆ ਅੰਦਰ ਪੂਰੇ ਕੱਪੜੇ ਭ- ਭਰੇ ਪਏ ਆ। ਫਿਰ ਮੈਂ ਸੋਚਿਆ ਇਹਨਾਂ ਨੂੰ ਫਟਾਫਟ ਫੋਲਡ ਕਰ ਲਵਾਂ, ਕਿਉਂਕਿ ਕੱਪੜਿਆਂ ਦਾ ਖਲੇਰਾ ਸਭ ਤੋਂ ਜ਼ਿਆਦਾ ਲੱਗਦਾ ਆ। ਅਤੇ ਇਹਨਾਂ ਨੂੰ ਮੈਂ ਫੋਲਡ ਕਰ ਲਏ ਸਾਰੇ, ਤਾਂ ਹੁਣ ਬਸ ਦੂਸਰੇ ਰੂਮ ਦੇ ਵਿੱਚ ਅਲਮੀਰਾ ਆ, ਉਹਦੇ ਅੰਦਰ ਇਹਨੂੰ ਸੈੱਟ ਕਰ ਲਵਾਂਗੀ ਕੱਪੜਿਆਂ ਨੂੰ। ਅਤੇ ਫਾਈਨ ਸਾਰੇ ਕੱਪੜੇ ਤਕਰੀਬਨ ਟੋਕਰੀ ਦੇ ਅੰਦਰ ਮੈਂ ਬਿਸ਼ੂ ਦੀ ਯੂਨੀਫਾਰਮਸ ਰੱਖ ਦਿੰਦੀ ਹਾਂ। ਅਤੇ ਫਰੈਂਡਸ ਮੈਂ ਕੰਮ ਵਗੈਰਾ ਸਾਰਾ ਕਰ ਲਿਆ। ਉਸ ਤੋਂ ਬਾਅਦ ਆਏ ਹਾਏ ਬੈਠੇ ਬੈਠੇ ਨਾ ਲਸਣ ਛਿੱਲ ਲਿਆ ਮੈਂ।
ਆਹ ਦੇਖੋ, ਬੈਠੇ ਬੈਠੇ ਨਾ ਲਸਣ ਵਗੈਰਾ ਛਿੱਲ ਲਿਆ, ਕਿਉਂਕਿ ਲੋੜ ਪੈਂਦੀ ਹੈ, ਕੋਈ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਫਿਰ ਉਸ ਟਾਈਮ ਯਕਦਮ ਨਹੀਂ ਛਿੱਲਿਆ ਜਾਂਦਾ। ਤਾਂ ਥੋੜ੍ਹਾ ਟਾਈਮ ਸੀਗਾ, ਮੈਂ ਕਿਹਾ ਲਸਣ ਛਿੱਲ ਲੈਂਦੀ ਹਾਂ। ਹੁਣ ਮੈਂ ਬਿਸ਼ੂ ਦੇ ਨਾ ਇਸ ਵਲੋਗ 'ਚ ਨਾ ਤੁਹਾਨੂੰ ਦਿਖਾ ਦਾਂਗੀ ਜਿੱਦਾਂ ਕਿ ਉਹਦੀ ਥੋੜ੍ਹੀ ਬਹੁਤੀ ਡੈਕੋਰੇਸ਼ਨ, ਅਤੇ ਨੈਕਸਟ ਵਲੋਗ 'ਚ ਮੈਂ ਤੁਹਾਨੂੰ ਬਰਥਡੇ ਸੈਲੀਬ੍ਰੇਸ਼ਨ ਦਿਖਾਵਾਂਗੀ। ਅਤੇ ਹੁਣ ਮੈਂ ਨਾ ਥੋੜ੍ਹਾ ਜਿਹਾ ਬੈਲੂਨ ਵਗੈਰਾ ਥੋੜ੍ਹਾ ਬਹੁਤਾ ਲਿਆਂਦਾ, ਤਾਂ ਉਹ ਮੈਂ ਫੁਲਾ ਲਾਂਗੀ। ਮੂੰਹ ਨਾਲ ਫੁਲਾਣੇ ਪੈਣੇ ਕਿਉਂਕਿ ਮੇਰੇ ਕੋਲ ਹਵਾ ਵਾਲਾ ਨਹੀਂ ਹੈਗਾ। ਤਾਂ ਉਹ ਬੈਠੇ ਬੈਠੇ ਫੁਲਾ ਲੈਂਦੇ ਹਾਂ, ਫਿਰ ਬਾਅਦ ਵਿੱਚ ਉਹਨੂੰ ਉੱਥੇ ਲਗਾ ਦਾਂਗੇ ਅਤੇ ਤੁਹਾਨੂੰ ਦਿਖਾਉਂਦੀ ਹਾਂ ਨਾਲ ਨਾਲ।
ਇੱਥੇ ਗੁਬਾਰੇ ਤੇ ਫਰੈਂਡਸ ਮੈਂ ਨਾ ਥਰਟੀ, ਮਤਲਬ ਕਿ ਪੂਰਾ ਪੈਕੇਟ ਹੀ ਲਿਆਂਦਾ ਸੀਗਾ, ਲੇਕਿਨ ਮੇਰੇ ਕੋਲੋਂ ਨਾ ਬਹੁਤ ਜ਼ਿਆਦਾ ਫੁਲਾਏ ਨਹੀਂ ਸੀ ਜਾਂਦੇ ਪਏ। ਫਿਰ ਵੀ ਮੈਂ ਨਾ ਮਤਲਬ ਕਿ ਪੰਦਰਾਂ ਵੀਹ ਦੇ ਲਾਗੇ ਚਾਗੇ ਗੁਬਾਰੇ ਆਪਣੇ ਮੂੰਹ ਨਾਲ ਹੀ ਫੁਲਾਏ, ਕਿਉਂਕਿ ਮੇਰੇ ਕੋਲ ਉਹ ਹਵਾ ਵਾਲੀ ਮਸ਼ੀਨ ਨਹੀਂ ਸੀਗੀ ਫੁਲਾਉਣ ਵਾਲੀ, ਅਤੇ ਮੈਂ ਇਹਨੂੰ ਬਸ ਆਪਣੇ ਮੂੰਹ ਨਾਲ ਹੀ ਫੁਲਾ ਫੁਲਾ ਕੇ ਰੱਖ ਦੇਵਾਂਗੀ, ਕਿਉਂਕਿ ਮੈਂ ਬਿਸ਼ੂ ਦਾ ਸਕੂਲ ਦਾ ਟਾਈਮ ਵੀ ਹੁੰਦਾ ਪਿਆ, ਅਤੇ ਜਿੰਨੇ ਕੁ ਵੀ ਮੇਰੇ ਕੋਲ ਫੁਲਾਏ ਜਾਣਗੇ ਮੈਂ ਇੱਥੇ ਫੁਲਾ ਲਵਾਂਗੀ। ਅਤੇ ਅੱਗੇ ਅੱਗੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਥੋੜ੍ਹੀ ਬਹੁਤ ਡੈਕੋਰੇਸ਼ਨ ਵੀ ਕਰ ਦਾਂਗੀ, ਦੇਖਦੀ ਹਾਂ ਜੇਕਰ ਉਹਦਾ ਟਾਈਮ ਬਚ ਗਿਆ ਤਾਂ ਮੈਂ ਡੈਕੋਰੇਸ਼ਨ ਕਰ ਦੇਵਾਂਗੀ, ਨਹੀਂ ਤਾਂ ਉਹਦੇ ਆਉਣ।
ਅਤੇ ਫਰੈਂਡਸ, ਟਾਈਮ ਹੋ ਗਿਆ, ਸਿਰਫ ਗੁਬਾਰੇ ਫੁਲਾਉਂਦੇ ਫੁਲਾਉਂਦੇ ਮੈਨੂੰ ਇੰਨਾ ਜ਼ਿਆਦਾ ਟਾਈਮ ਲੱਗ ਗਿਆ ਕਿ ਬਿਸ਼ੂ ਦੇ ਸਕੂਲ ਦੇ ਆਉਣ ਦਾ ਟਾਈਮ ਵੀ ਹੋ ਗਿਆ। ਫਿਰ ਮੈਂ ਨਾ ਇਹਨਾਂ ਨੂੰ ਸਾਰਾ ਫੁਲਾ ਕੇ, ਮਤਲਬ ਕਿ ਸਭ ਕੁਛ ਸੈਟਿੰਗ ਕਰਕੇ ਨਾ ਇਹਨੂੰ ਲੈਣ ਚਲੀ ਗਈ ਸਕੂਲੋਂ। ਅਤੇ ਇਹਦੇ ਨਾ ਵਾਲ ਵੀ ਬਹੁਤ ਜ਼ਿਆਦਾ ਗਰੋਥ ਹੋਈ ਸੀਗੀ ਵਾਲਾਂ ਦੀ, ਤਾਂ ਮੈਂ ਸੋਚਿਆ ਕਿਉਂ ਨਾ ਇਹਦੇ ਵਾਲ ਵੀ ਥੋੜ੍ਹੇ ਜਿਹੇ ਕੱਟ ਕਰਾ ਦੇਵਾਂ, ਗਰਮੀ ਹੈ। ਅਤੇ ਫਿਰ ਇਹਦੀ ਮੈਂ ਕਟਿੰਗ ਕਰਵਾਉਣ ਲੱਗ ਗਈ ਉੱਥੇ, ਅਤੇ ਬੈਠਾ ਰਿਹਾ, ਕਟਿੰਗ ਕਰਾਈ। ਉਸ ਤੋਂ ਬਾਅਦ ਘਰ ਆ ਕੇ ਮੈਂ ਜਲਦੀ ਜਲਦੀ ਜੋ ਵੀ ਸੀਗੇ ਬੈਲੂਨ ਔਰ ਜੋ ਥੋੜ੍ਹੀ ਬਹੁਤੀ, ਜ਼ਿਆਦਾ ਬਹੁਤ ਜ਼ਿਆਦਾ ਹੈਵੀ ਡੈਕੋਰੇਸ਼ਨ ਨਹੀਂ ਕਰਨੀ ਸੀ ਮੈਂ, ਸਿਰਫ ਥੋੜ੍ਹੀ ਬਹੁਤ ਕਰਨੀ ਹੈ, ਅਤੇ ਬੱਚਾ ਖੁਸ਼ ਰਹਿਣਾ ਚਾਹੀਦਾ ਨਾ ਬਸ ਉਹਨਾਂ ਕੁ ਮੈਂ, ਉਹ ਖੁਸ਼ ਹੋ ਗਿਆ ਸੀ ਇੰਨੇ 'ਚ ਹੀ। ਤਾਂ ਮੈਂ ਹੁਣ ਫਟਾਫਟ ਬੈਲੂਨਸ ਲਗਾ ਦਾਂਗੀ। ਫੁਲਾ ਕੇ ਤਾਂ ਰੱਖ ਹੀ ਲਏ ਆ, ਮੈਨੂੰ ਤਾਂ ਇੱਕ ਦੋ ਨਾ ਵਿੱਚੋਂ ਫਟੀ ਵੀ ਜਾਂਦੇ ਆ, ਪਤਾ ਨਹੀਂ ਕਿੱਦਾਂ। ਅਤੇ ਫਿਰ ਮੈਂ ਬਿਸ਼ੂ ਨੂੰ ਆਵਾਜ਼ ਲਗਾਈ, ਮੈਂ ਕਿਹਾ ਬਿਸ਼ੂ ਤੂੰ ਮੇਰੇ ਲਾਗੇ ਆ ਜਾ, ਕਿਉਂਕਿ ਮੈਂ ਚੇਅਰ 'ਤੇ ਖੜ੍ਹੀ, ਮੈਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਪਈ ਸੀ, ਕਦੀ ਉਤਰਨਾ ਕਦੀ ਚੜ੍ਹਨਾ। ਤਾਂ ਮੈਂ ਕਿਹਾ ਬਿਸ਼ੂ ਕਿ ਤੁਸੀਂ ਨਾ ਮੇਰੇ ਕੋਲ ਆ ਜਾ ਔਰ ਮੈਨੂੰ ਨਾ ਫੜਾਈ ਜਾ ਬੈਲੂਨ ਇੱਥੋਂ। ਅਤੇ ਸਾਰੇ ਬੈਲੂਨਸ 'ਤੇ ਮੈਂ ਟੇਪ ਲਗਾ ਦੇਵਾਂਗੀ। ਅਤੇ ਉਸ ਤੋਂ ਬਾਅਦ ਬਿਸ਼ੂ ਨੂੰ ਮੈਂ ਕਿਹਾ ਮੈਨੂੰ ਪਕੜਾਈ ਜਾ ਜਲਦੀ ਜਲਦੀ ਅਤੇ ਮੈਂ ਲਗਾਈ ਜਾਵਾਂ। ਅਤੇ ਬਿਸ਼ੂ ਮੇਰੀ ਹੈਲਪ ਕਰਨ ਵਾਸਤੇ ਆ ਗਿਆ ਅਤੇ ਉਹ ਮੈਨੂੰ ਨਾ ਫੜਾਈ ਜਾਂਦਾ ਅਤੇ ਮੈਂ ਫਟਾਫਟ ਲਗਾ ਦੇਵਾਂਗੀ ਬੈਲੂਨ। ਅਤੇ ਬਸ ਇਹ ਮੇਰੀ ਛੋਟੀ ਜਿਹੀ ਮਤਲਬ ਕਿ ਪਾਰਟੀ, ਬੱਚੇ ਨੂੰ ਇੱਕ ਖੁਸ਼ ਰੱਖਣ ਵਾਸਤੇ ਨਾ, ਬਹੁਤ ਜ਼ਿਆਦਾ ਤਾਂ ਨਹੀਂ, ਚਲੋ ਹਲਕਾ ਫੁਲਕਾ ਜਿੰਨਾ ਕੁ ਵੀ ਹੈ।
ਮੈਂ ਕੇਕ ਕੱਟਣਾ ਹੀ ਹੈ, ਜਦ ਕੇਕ ਹੀ ਕੱਟਣਾ ਹੈ ਤਾਂ ਥੋੜ੍ਹਾ ਬਹੁਤਾ ਡੈਕੋਰੇਸ਼ਨ ਹੋ ਜਾਏਗੀ, ਬੱਚਾ ਵੀ ਖੁਸ਼ ਰਹਿੰਦਾ। ਅਤੇ ਬਹੁਤ ਖੁਸ਼ ਹੋਇਆ, ਆਉਂਦਿਆਂ ਮੈਨੂੰ ਸਕੂਲੇ ਪੁੱਛਣ ਲੱਗ ਗਿਆ, ਜਦੋਂ ਮੈਂ ਉਹਨੂੰ ਲੈਣ ਗਈ, ਕਹਿੰਦਾ ਮੰਮਾ ਤੁਸੀਂ ਬੈਲੂਨ ਫੁਲਾ ਕੇ, ਮੰਮਾ ਤੁਸੀਂ ਇਹ ਕਰਤਾ, ਉਹ ਕਰਤਾ। ਮੈਂ ਕਿਹਾ ਹਾਂ, ਮੈਂ ਕਰ ਦਿੱਤਾ ਹੈ।
ਤੇ ਡੈਕੋਰੇਸ਼ਨ ਫਰੈਂਡਸ ਆਪਾਂ ਕਰ ਲਈ, ਤੁਸੀਂ ਦੇਖ ਲਈ ਆ। ਤਾਂ ਹੁਣ ਸ਼ਾਮ ਨੂੰ ਕੀ ਕਰਾਂਗੇ, ਆਹ ਟੇਬਲ ਆ ਜਿਹੜਾ, ਇਹਨੂੰ ਇਹਦੇ ਉੱਤੋਂ ਇਹ ਪਰਦਾ ਚੱਕ ਦਾਂਗੀ। ਇਹ ਬਿਸ਼ੂ ਨਾ ਗੰਦਾ ਬਹੁਤ ਕਰਦਾ, ਇਸ ਕਰਕੇ ਮੈਂ ਇਹਦੇ ਉੱਪਰ ਨਾ ਇਹ ਦੇ ਦਿੰਦੀ ਹਾਂ। ਜਦੋਂ ਆਪਾਂ ਕੇਕ ਕੱਟਾਂਗੇ ਬਸ ਇਹਨੂੰ ਹਟਾ ਦਾਂਗੇ। ਤੇ ਹੁਣ ਅੱਗੋਂ ਮੈਂ ਨਾ ਆਪਣੇ ਨਾ ਬਰਥਡੇ ਦੀ ਇਹਦੀ ਤਿਆਰੀ ਕਰ ਲਾਂ ਬਾਅਦ ਦੀ, ਉਹ ਤੁਹਾਨੂੰ ਸਭ ਅੱਗੋਂ ਦੇਖਣ ਨੂੰ ਮਿਲੇਗਾ ਨੈਕਸਟ ਵਲੋਗ 'ਚ, ਵਲੋਗ ਦੇ ਵਿੱਚ। ਤੇ ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਓ। Thank you very much.